ਦੋਸਤੋ, ਅਸੀਂ ਆਪਣੇ ਮੋਬਾਈਲ ਦੀ ਬਾਹਰੀ ਸੁਰੱਖਿਆ ਦੇ ਲਈ ਕਈ ਚੀਜ਼ਾਂ ਦੀ ਵਰਤੋਂ ਕਰਦੇ ਹਾਂ, ਜਿਵੇਂ ਬੈਕ ਕਵਰ ਪਾ ਲੈਂਦੇ ਹਾਂ, ਸਕਰੀਨ ਗਾਰਡ ਲਵਾ ਲੈਂਦੇ ਹਾਂ ਅਤੇ ਕਈ ਵਾਰ ਫਲੈਪ ਕਵਰ ਦਾ ਇਸਤੇਮਾਲ ਕਰਦੇ ਹਾਂ, ਤਾਂ ਕਿ ਜਦੋਂ ਸਾਡਾ ਮੋਬਾਈਲ ਕਿਤੇ ਡਿੱਗ ਪਵੇ ਤਾਂ ਫਿਰ ਉਸ ਦੇ ਉੱਪਰ ਸਕਰੈਚ ਨਾ ਪਵੇ ਜਾਂ ਉਹਦਾ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ। ਪਰੰਤੂ ਕੀ ਤੁਹਾਨੂੰ ਪਤਾ ਕਿ ਇਸ ਬਾਹਰੀ ਸੁਰੱਖਿਆ ਦੇ ਨਾਲੋਂ ਵੀ ਮੋਬਾਈਲ ਦੀ ਅੰਦਰੂਨੀ ਸੁਰੱਖਿਆ ਜ਼ਿਆਦਾ ਜ਼ਰੂਰੀ ਹੁੰਦੀ ਹੈ? ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਮੋਬਾਇਲ ਫੋਨ ਦੀ ਬਾਹਰੀ ਸੁਰੱਖਿਆ ਕਰਨ ਵਾਲੀ ਚੀਜ਼ਾਂ ਤਾਂ ਮੋਬਾਇਲ ਨੂੰ ਬਾਹਰੋਂ ਖਰਾਬ ਹੋਣ ਤੋਂ ਬਚਾ ਲੈਂਦੀਆਂ ਏ, ਪਰੰਤੂ ਜੇਕਰ ਅਸੀਂ ਅੰਦਰਲੀ ਸੁਰੱਖਿਆ ਨਹੀਂ ਕਰਾਂਗੇ ਤਾਂ ਫਿਰ ਸਾਡੇ ਮੋਬਾਇਲ ਦਾ ਨੁਕਸਾਨ ਤਾਂ ਹੋਵੇਗਾ ਹੀ ਹੋਵੇਗਾ, ਨਾਲ ਦੀ ਨਾਲ ਸਾਡਾ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਕਿਉਂਕਿ ਮੋਬਾਇਲ ਫੋਨ ਦੇ ਵਿੱਚ ਅਸੀਂ ਕਈ ਪ੍ਰਕਾਰ ਦੀਆਂ ਐਪਲੀਕੇਸ਼ਨਾਂ ਦੀ ਵਰਤੋਂ ਕਰਦੇ ਹਾਂ ਅਤੇ ਇਹ ਐਪਲੀਕੇਸ਼ਨਾਂ ਕਈ ਵਾਰ ਸਾਡਾ ਨੁਕਸਾਨ ਕਰ ਰਹੀਆਂ ਹੁੰਦੀਆਂ ਨੇ, ਕਈ ਵਾਰ ਸਾਡਾ ਡਾਟਾ ਚੋਰੀ ਕਰ ਰਹੀਆਂ ਹੁੰਦੀਆਂ ਨੇ, ਕਈ ਵਾਰ ਸਾਡੀ ਪ੍ਰਾਈਵੇਸੀ ਨੂੰ ਚੋਰੀ ਕਰ ਰਹੀਆਂ ਹੁੰਦੀਆਂ ਨੇ ਅਤੇ ਕਈ ਵਾਰ ਇਹਨਾਂ ਦੇ ਵਿੱਚ ਵਾਇਰਸ ਆਦਿ ਵੀ ਹੋ ਸਕਦੇ ਨੇ। ਸੋ ਬਾਹਰੀ ਸੁਰੱਖਿਆ ਦੇ ਨਾਲ ਨਾਲ ਮੋਬਾਇਲ ਫੋਨ ਦੀ ਅੰਦਰੂਨੀ ਸੁਰੱਖਿਆ ਕਰਨੀ ਬੇਹੱਦ ਜ਼ਰੂਰੀ ਹੁੰਦੀ ਹੈ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮੋਬਾਇਲ ਫੋਨ ਦੀ ਅੰਦਰੂਨੀ ਸੁਰੱਖਿਆ ਦੀ ਹੀ ਗੱਲ ਕਰਨ ਜਾ ਰਹੇ ਹਾਂ। ਹੁਣ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਫਿਰ ਮੋਬਾਇਲ ਫੋਨ ਦੀ ਅੱਜ ਆਪਾਂ ਜਿਹੜੀ ਅੰਦਰੂਨੀ ਸੁਰੱਖਿਆ ਦੀ ਗੱਲ ਕਰ ਰਹੇ ਹਾਂ, ਅੰਦਰੂਨੀ ਸੁਰੱਖਿਆ ਕਵਚ ਦੀ ਗੱਲ ਕਰ ਰਹੇ ਹਾਂ, ਉਹ ਇੱਕ ਐਪਲੀਕੇਸ਼ਨ ਹੈ ਅਤੇ ਭਾਰਤ ਸਰਕਾਰ ਦੇ ਵੱਲੋਂ ਬਣਾਈ ਹੋਈ ਇਹ ਐਪਲੀਕੇਸ਼ਨ ਹੈ। ਇਸ ਐਪਲੀਕੇਸ਼ਨ ਦਾ ਨਾਮ ਹੈ M Kavach. M Kavach application ਸਰਕਾਰ ਦੇ ਵੱਲੋਂ ਬਣਾਈ ਗਈ ਤੁਹਾਡੇ ਮੋਬਾਇਲ ਫੋਨ ਦੀ ਅੰਦਰੂਨੀ ਸੁਰੱਖਿਆ ਕਰਨ ਦੇ ਲਈ ਐਪਲੀਕੇਸ਼ਨ ਹੈ। ਜਿੱਥੇ ਤੁਹਾਡੇ ਮੋਬਾਇਲ ਫੋਨ ਦੇ ਵਿੱਚ ਹੋਰ ਕਈ ਐਪਲੀਕੇਸ਼ਨ ਆਏ, ਉੱਥੇ ਹੀ ਤੁਸੀਂ ਐਮ ਕਵਚ ਨੂੰ ਵੀ ਡਾਊਨਲੋਡ ਕਰ ਲਓ, ਕਿਉਂਕਿ ਇਹ ਤੁਹਾਡੇ ਮੋਬਾਇਲ ਫੋਨ ਦੀ ਅੰਦਰੂਨੀ ਸੁਰੱਖਿਆ ਕਰੇਗੀ। ਤਾਂ ਆਓ ਫਿਰ ਹੁਣ ਆਪਾਂ ਮੋਬਾਇਲ ਦੀ ਸਕਰੀਨ ਦੇ ਉੱਪਰ ਜਾ ਕੇ ਦੇਖਦੇ ਹਾਂ ਕਿ ਐਮ ਕਵਚ ਐਪਲੀਕੇਸ਼ਨ ਦੇ ਵਿੱਚ ਕੀ ਕੁਝ ਹੈ, ਤੁਹਾਡੀ ਸੁਰੱਖਿਆ ਕਰਨ ਦੇ ਲਈ ਇਹ ਕਿਸ ਤਰ੍ਹਾਂ ਕੰਮ ਕਰਦੀ ਹੈ। ਐਮ ਕਵਚ ਐਪਲੀਕੇਸ਼ਨ ਨੂੰ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੋਂ ਬਾਅਦ ਇਸ ਦਾ ਇਸਤੇਮਾਲ ਤੁਸੀਂ ਕਿਸ ਤਰ੍ਹਾਂ ਕਰਨਾ ਹੈ, ਆਪਾਂ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਰਹੇ ਹਾਂ ਅਤੇ ਇਹ ਐਪਲੀਕੇਸ਼ਨ ਹੁਣ ਡਾਊਨਲੋਡ ਹੋ ਚੁੱਕੀ ਹੈ। ਆਪਾਂ ਇਸ ਨੂੰ ਓਪਨ ਕਰ ਲੈਂਦੇ ਹਾਂ। ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆਵੇਗਾ। ਹੁਣ ਕੁਝ ਪਰਮਿਸ਼ਨਾਂ ਐਪਲੀਕੇਸ਼ਨ ਮੰਗ ਰਹੀ ਹੈ, ਉਹ ਸਾਨੂੰ ਦੇਣੀਆਂ ਪੈਣਗੀਆਂ। ਓਪਨ ਸੈਟਿੰਗ ਦੇ ਵਿੱਚ ਜਾ ਕੇ ਅਸੀਂ ਇਹਨਾਂ ਸਾਰੀਆਂ ਪਰਮਿਸ਼ਨਾਂ ਨੂੰ ਜਿਹੜੀ ਵੀ ਐਪਲੀਕੇਸ਼ਨ ਮੰਗੇਗੀ ਅਲਾਓ ਕਰ ਦੇਵਾਂਗੇ। ਹੁਣ ਐਪਲੀਕੇਸ਼ਨ ਔਨ ਹੋ ਗਈ ਹੈ। M Kavach, welcome to M Kavach two ਲਿਖਿਆ ਹੋਇਆ ਸਾਡੇ ਸਾਹਮਣੇ ਆ ਚੁੱਕਾ ਹੈ। ਹੁਣ ਇਹ ਐਪਲੀਕੇਸ਼ਨ ਦੱਸ ਰਹੀ ਹੈ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਡੀ ਸਿਕਿਉਰਿਟੀ ਕਰੇਗੀ, ਕਿਸ ਤਰ੍ਹਾਂ ਸਾਨੂੰ ਸਿਕਿਉਰਿਟੀ ਦੀ ਸਲਾਹ ਦੇਵੇਗੀ, ਕਿਸ ਤਰ੍ਹਾਂ ਛੁਪੀਆਂ ਹੋਈਆਂ ਐਪਲੀਕੇਸ਼ਨਾਂ ਦੇ ਬਾਰੇ ਵਿੱਚ ਦੱਸੇਗੀ, ਕਿਸ ਤਰ੍ਹਾਂ ਕਿਸੇ ਪ੍ਰਕਾਰ ਦੇ ਵਾਇਰਸ ਦੇ ਬਾਰੇ ਦੇ ਵਿੱਚ ਸਾਨੂੰ ਦੱਸੇਗੀ। ਇਹ ਸਾਰਾ ਕੁਝ ਐਪਲੀਕੇਸ਼ਨ ਤੁਹਾਨੂੰ ਇਸ ਵਕਤ ਦੱਸ ਰਹੀ ਹੈ। ਹੁਣ ਇੱਥੇ ਲਿਖਿਆ ਆ ਰਿਹਾ ਹੈ ਕਿ ਐਪਲੀਕੇਸ਼ਨ ਨੂੰ ਚਾਲੂ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣਾ ਮੋਬਾਈਲ ਪੂਰੀ ਤਰ੍ਹਾਂ ਸਕੈਨ ਕਰ ਲਓ। ਅਸੀਂ ਕਲਿੱਕ ਕਰ ਲਿੱਤਾ ਹੈ ਤੇ ਸਾਡਾ ਮੋਬਾਈਲ ਹੁਣ ਸਕੈਨ ਹੋਣ ਲੱਗ ਗਿਆ ਹੈ। ਮੋਬਾਈਲ ਦੇ ਵਿੱਚ ਪਈਆਂ ਸਾਰੀਆਂ ਐਪਲੀਕੇਸ਼ਨਾਂ ਨੂੰ ਇਸ ਦੇ ਵੱਲੋਂ ਵਾਰੀ-ਵਾਰੀ ਸਕੈਨ ਕੀਤਾ ਜਾ ਰਿਹਾ ਹੈ। ਥੋੜ੍ਹਾ ਜਿਹਾ ਸਮਾਂ ਲਵੇਗੀ ਕਿਉਂਕਿ ਮੋਬਾਈਲ ਦੇ ਵਿੱਚ ਕਾਫੀ ਸਾਰਾ ਡਾਟਾ ਹੁੰਦਾ, ਉਸ ਨੂੰ ਸਾਰੇ ਨੂੰ ਇਹ ਸਕੈਨ ਕਰਕੇ ਰਿਜ਼ਲਟ ਸਾਡੇ ਸਾਹਮਣੇ ਲਿਆਵੇਗੀ ਕਿ ਸਾਡੇ ਮੋਬਾਈਲ ਦੀ ਇਸ ਵਕਤ ਕੀ ਸਟੇਟਸ ਹੈ, ਕਿਸ ਤਰ੍ਹਾਂ ਦਾ ਉਸਦਾ ਹਾਲਾਤ ਹਨ।
ਹੁਣ ਸਕੈਨ ਕਰਨ ਤੋਂ ਬਾਅਦ ਇਸ ਐਪਲੀਕੇਸ਼ਨ ਨੇ ਪੂਰਾ ਡਾਟਾ ਸਾਡੇ ਸਾਹਮਣੇ ਰੱਖ ਦਿੱਤਾ ਕਿ ਕਿਹੜੀ ਸਾਡੇ ਮੋਬਾਈਲ ਦੇ ਵਿੱਚ ਰਿਸਕੀ ਐਪਲੀਕੇਸ਼ਨਾਂ ਕਿੰਨੀਆਂ ਏ, ਨੋਨ ਰਿਸਕੀ ਐਪਲੀਕੇਸ਼ਨਾਂ ਕਿੰਨੀਆਂ ਏ, ਜਿਨ੍ਹਾਂ ਦੇ ਵਿੱਚ ਐਡ ਚੱਲ ਰਹੀ ਹੈ ਉਹ ਐਪਲੀਕੇਸ਼ਨਾਂ ਕਿੰਨੀਆਂ ਏ, ਛੁਪੀਆਂ ਹੋਈਆਂ ਐਪਲੀਕੇਸ਼ਨਾਂ ਕਿੰਨੀਆਂ ਏ। ਇਹ ਸਾਰਾ ਡਾਟਾ ਸਾਡੇ ਸਾਹਮਣੇ ਇਸ ਵਕਤ ਆ ਗਿਆ ਏ। ਹੁਣ mkavach ਮੈਨੂੰ ਦੱਸ ਰਿਹਾ ਕਿ ਮੇਰੇ ਮੋਬਾਈਲ ਦੇ ਵਿੱਚ ਸੱਤ ਪਰਸੈਂਟ ਰਿਸਕੀ ਐਪਲੀਕੇਸ਼ਨਾਂ ਮੌਜੂਦ ਹੈ। ਤਾਂ ਫਿਰ ਆਪਾਂ ਇਹਨਾਂ ਰਿਸਕੀ ਐਪਲੀਕੇਸ਼ਨਾਂ ਨੂੰ ਡਿਲੀਟ ਵੀ ਕਰ ਸਕਦੇ ਹਾਂ। ਇਹਨਾਂ ਦੇ ਵਿੱਚੋਂ ਜਿਹੜੀ ਸਾਨੂੰ ਜ਼ਰੂਰਤ ਨਹੀਂ ਹੈਗੀ, ਉਹਨਾਂ ਐਪਲੀਕੇਸ਼ਨਾਂ ਨੂੰ ਡਿਲੀਟ ਕਰ ਸਕਦੇ ਹਾਂ ਅਤੇ ਜਿਹੜੀ ਜ਼ਰੂਰਤ ਹੈਗੀ ਆ, ਉਸ ਨੂੰ ਆਪਾਂ ਸਕੈਨ ਕਰਕੇ ਰੱਖ ਵੀ ਸਕਦੇ ਹਾਂ। ਹੁਣ ਮੰਨ ਲਓ ਇਸ ਐਪਲੀਕੇਸ਼ਨ ਨੂੰ ਆਪਾਂ ਰੱਖਣਾ ਨਹੀਂ ਚਾਹੁੰਦੇ, ਤਾਂ ਆਪਾਂ ਵਿਊ ਐਪਲੀਕੇਸ਼ਨ ਇਨਫੋ ਦੇ ਉੱਪਰ ਜਾ ਕੇ ਅਨਇੰਸਟਾਲ ਕਰ ਸਕਦੇ ਹਾਂ ਇਸ ਐਪਲੀਕੇਸ਼ਨ ਨੂੰ। ਇਸ ਤਰ੍ਹਾਂ ਅਸੀਂ ਵਾਰੀ-ਵਾਰੀ ਜਿਹੜੀ ਐਪਲੀਕੇਸ਼ਨ ਨੂੰ ਨਹੀਂ ਰੱਖਣਾ ਚਾਹੁੰਦੇ, ਉਸ ਨੂੰ ਅਨਇੰਸਟਾਲ ਕਰ ਸਕਦੇ ਹਾਂ। ਸੋ ਇਸ ਤਰ੍ਹਾਂ mkavach application ਸਾਡੇ ਮੋਬਾਈਲ ਦੀ ਅੰਦਰੂਨੀ ਸੁਰੱਖਿਆ ਪੂਰੀ ਤਰ੍ਹਾਂ ਨਾਲ ਕਰਦੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਵੀ ਲਾਈਕ ਅਤੇ ਸ਼ੇਅਰ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।